ਹੈ ਨਾ।
ਹਾਂ,
ਇਹਦੀ ਦੱਸ ਦੇ ਸਟੋਰੀ ਕੀ ਹੈ?
20 ਮਾਡਲ ਆ ਬਾਈ।
ਅੱਛਾ,
ਠੀਕ ਆ, ਸਾਰਾ ਟਰੈਕਟਰ ਰੀਜਨਲ ਦਾ, ਪਹਿਲੇ ਫਸਟ ਪਾਰਟੀਆਂ ਦਾ ਮੇਰੇ ਕੋਲ ਟਰੈਕਟਰ, ਦੂਜੇ ਨਾਂ ਦਾ ਮੇਰੇ ਕੋਲ ਟਰੈਕਟਰ ਨਹੀਂ ਮਿਲਦਾ ਇੱਕ ਵੀ ਨਹੀਂ, ਸ਼ਾਇਦ ਵੀ ਲੋਕਲ ਨੰਬਰ ਦੇ ਸਾਰੇ ਮੇਰੇ ਏਰੀਏ ਦੇ ਲੋਕਲ ਆ।
ਇੱਕ ਵੀ ਨਹੀਂ, ਸਾਰੇ ਲੋਕਲ ਨੰਬਰ ਆ, ਲੋਕਲ ਤੇਰੇ ਏਰੀਏ ਦੇ। ਅੱਛਾ ਅੱਛਾ
ਹਾਂ, ਵੀ ਮੇਰੇ ਕੋਲ ਦੂਰ ਦਾ ਨੰਬਰ ਨਹੀਂ। ਕੈਸ਼ ਦਾ ਟਰੈਕਟਰ ਆ, 20 ਮਾਡਲ ਆ, 20 ਦੇ ਮਾਰ ਕੇ ਸਾਰੇ ਟਰੈਕਟਰ, ਨਾਲ ਦੇ ਟਾਇਰ ਟੂਰ ਸਾਰਾ ਕੁਝ ਰੀਜਨਲ ਜੈਨੀਅਨ ਚੱਲਿਆ, 900 ਕੁਛ ਘੰਟੇ ਚੱਲਿਆ ਇਹ।
ਅੱਛਾ। ਹੂੰ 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 ਨਹੀਂ, ਨਾਲ ਦੇ ਟਾਇਰ ਕਿੰਨੇ ਪੈਸੇ ਹੋਣਗੇ? ਇਹ ਚੀਜ਼ ਜ਼ਰੂਰ।
ਨਾਲ ਦੇ ਟਾਇਰ ਮੰਨ ਕੇ ਚੱਲ ਯਾਰ 85 ਪੈਸੇ ਟਾਇਰ ਕਵਾਂਗੇ, ਹੈ ਭੋਰਾ ਵੱਧਦੀ।
85 ਮੰਨ ਲਾ ਹਨਾ, ਪੂਰਾ ਚੱਲ ਵੱਧ ਚੱਲ, ਉਹ ਤਾਂ ਅਗਲਾ ਦੇਖ ਲੂਗਾ।
ਹਾਂ, ਵੱਧਦੀ ਦੱਸਾਂਗੇ ਵੀ ਜਾਂ ਗੱਲ ਵੀ 85 ਪੈਸੇ ਟਾਇਰ ਕਵਾਂਗੇ, ਪਰ ਨਿਕਲਣਗੇ 90 ਪੈਸੇ ਗਾਹਕ ਦੇ।
ਹਾਂ, ਨਿਕਲਣਗੇ 90 ਪੈਸੇ।
ਹਾਂ, ਉਹ ਗੱਲ ਦਾ ਨਹੀਂ ਕੋਈ ਫਰਕ ਨਿਕਲਦਾ।
ਤੇ ਗੇਅਰ ਇੰਜਨ ਦੀ ਕੀ ਡਿਟੇਲ ਹੈ ਰਾਮ?
ਗੇਅਰ ਇੰਜਨ ਦੀ ਮੇਰਾ ਹੱਕ ਹਫਤਾ ਦਾ ਫੁੱਲ ਗਾਰੰਟੀ ਹੁੰਦੀ ਹੁੰਦੀ ਹੈ, ਕੋਈ ਮਰਜ਼ੀ ਵਾਲੇ ਘਰੇ ਜਾ ਕੇ ਵਾਲੇ ਤਾਂ ਵੀ ਗਾਰੰਟੀ ਹੈ, ਫੁੱਲ ਗਾਰੰਟੀ ਭਾਈ ਵਾਲੇ ਬੰਦਾ।
ਅੱਛਾ, ਇੱਕ ਹਫਤਾ ਗਾਰੰਟੀ। ਅੱਛਾ, ਇਹ ਨਹੀਂ ਵੀ ਮੈਂ ਇੱਥੋਂ ਤੋਂ ਟਰੈਕਟਰ ਲੈ ਗਿਆ।
ਇੰਜਨ ਦਾ ਮਾੜਾ ਨਿਕਲਵੇ, ਗੇਅਰ ਦਾ ਮਾੜਾ ਨਿਕਲਵੇ, ਆਪਾਂ ਬੈਠੇ ਆ। ਇੱਕ ਹਫਤਾ ਫੁੱਲ, ਹਾਂ, ਇੱਕ ਹਫਤੇ ਦੀ ਫੁੱਲ ਗਾਰੰਟੀ ਹੋਊ।
ਇੱਕ ਹਫਤੇ ਦੀ। ਅੱਛਾ, ਇੱਕ ਹਫਤੇ ਤਾਂ ਫਿਰ ਬੰਦਾ ਅਗਲਾ ਕਰ ਲੈਂਦਾ ਆਪਰੇਸ਼ਨ ਬਈ ਹਨਾ।
ਹਾਂ, ਵੀ ਉਹ ਗੱਲ ਇੱਕ ਪਾ ਕਹਿੰਦਾ ਵੀ ਬੰਦੇ ਨੂੰ ਚਲਾ ਲਿਆ ਕਰ ਲੈ, ਤੇਰਾ ਮਿੱਟੀ ਛਾਉਣਾ, ਤੇਰਾ ਕਾਗਜ਼ਾਂ ਨੂੰ ਵੀ ਤੇ ਟੁੱਟੇ ਫੁੱਟੇ ਦੀ ਸਾਰੀ ਗਾਰੰਟੀ ਆਪਣੀ ਫੁੱਲ ਹੋਊ ਇੱਕ ਹਫਤੇ ਦੀ।
ਹਾਂ, ਹੋਊ ਇੱਕ ਹਫਤੇ ਦੀ। ਠੀਕ ਹੈ। ਨੰਬਰ ਇਹ ਕਿੱਥੋਂ ਦਾ ਆ ਗਿਆ?
ਹਾਂ, ਕਿਤੋਂ ਇਹ ਆ ਗਿਆ ਫਾਜ਼ਿਲਕਾ ਦਾ, ਇਹ ਬੋਰ ਦੇ ਕੋਲੇ ਨਵਾਂ ਨਿਕਲਿਆ।
ਫਾਜ਼ਿਲਕਾ ਦਾ। ਪੰਜ। ਅੱਛਾ, ਫਸਟ ਓਨਰ ਹੈ, ਪਹਿਲੀ ਪਾਰਟੀ ਦਾ।
ਹਾਂ, ਫਸਟ ਪਹਿਲੀ ਪਾਰਟੀ ਹਾਂ,
ਡਿਮਾਂਡ ਇਹਦੀ ਹੈਗੀ ਹੈ 6,25,000 ਰੁਪਿਆ।
25,000।
ਤੇ ਫਿਰ ਕੀ ਕੁਛ ਕਰ ਦੇਂਗਾ ਰਾਮ ਬਾਈ ਇਹ ਚੋਂ?
ਇਹ ਚੋਂ ਆਪਾਂ 6-10 ਦਾ ਦੇ ਦਾਂਗੇ ਜੀ।
15,000 ਰੁਪਿਆ ਘਟਾ ਕੇ।
ਹਾਂ, 15,000 ਘਟਾ
ਤੇ ਉਸ ਤੋਂ ਅੱਗੇ ਇੱਕ ਚੜਦਾ ਚੰਦ, ਇਹ ਝੋਟੇ ਗੇਅਰ ਵਾਲਾ ਨਹੀਂ ਦਿਸੀ ਜਾਂਦਾ ਮੈਨੂੰ, ਇਹ ਝੋਟੇ ਗੇਅਰ ਵਾਲਾ।
ਦੇ। ਇਹ ਝੋਟੇ ਗੇਅਰ ਵਾਲਾ। ਹਾਂ, ਇਹ 16 ਮਾਡਲ ਆ, ਇਹਦੇ ਟਾਇਰ ਨਵੇਂ ਆ, ਮੂਹਰਲੇ ਨਾਲ ਦੇ ਆ, ਮਗਰਲੇ ਟਾਇਰ ਨਵੇਂ ਆਪਾਂ ਹੀ ਪਾਏ ਆ।
ਅੱਛਾ ਅੱਛਾ ਅੱਛਾ, ਮਗਰਲੇ ਨਵੇਂ ਪਾਤੇ ਤੇ ਮੂਹਰਲੇ ਆ ਗਏ ਨਾਲ ਦੇ ਗੁੱਡੀਆਰ ਦੇ।
ਹਾਂ, ਗੁੱਡੀਅਰ ਦੇ। ਹਾਂ,
ਤੇ ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੰਗੀ ਆ, ਗੇਅਰ ਇੰਜਨ ਦੀ ਕਿਵੇਂ ਹੈ?
ਗੇਅਰ ਇੰਜਨ ਦਾ ਕੋਈ ਕਹਿ ਦਿੱਤਾ ਬੰਦਾ ਵਾਲੇ ਯਾਰ, ਕੋਈ ਆਪਾਂ ਗੱਲ ਹੀ ਕਹਿਤੀ ਫਿਰ ਇਹਦੇ ਚ ਹੁਣ ਕੀ ਆ।
ਵਾਲੇ ਬਸ, ਹਾਂ ਬਸ ਉਹੀ ਗੱਲ ਕਹਿਤੀ ਹਨਾ, ਸਾਰਿਆਂ 'ਚ ਆਪਾਂ ਨੂੰ ਪੁੱਛਣ ਦੀ ਲੋੜ ਹੀ ਨਹੀਂ ਹਨਾ।
ਹਾਂ, ਉਹ ਗੱਲ 'ਚ ਨਹੀਂ ਫਰਕ ਰਹਿਣ ਦਿੰਦੇ। ਹਾਂ,
ਤੇ ਨੰਬਰ ਕਿੱਥੋਂ ਦਾ ਆ ਗਿਆ ਇਹ?
ਇਹ ਮੁਕਤਸਰ ਦਾ ਸਾਡੇ।
ਸ਼੍ਰੀ ਮੁਕਤਸਰ ਸਾਹਿਬ ਦਾ ਨੰਬਰ ਆ ਗਿਆ, ਪਹਿਲੇ ਨਾਂ ਆ ਗਿਆ।
ਹਾਂ, ਪਹਿਲੇ ਨਾ ਇਹ ਵੀ।
16 ਮਾਡਲ ਹੈ, 5,66,000 ਰੁਪਇਆ ਡਿਮਾਂਡ ਹੈ।
ਹਾਂ,
ਫਿਰ ਕੀ ਹੋ ਜੂ ਇਹਦਾ?
ਇਹ ਮੰਨ ਕੇ ਚੱਲ ਆਪਾਂ ਜੀ ਕਹੇ ਨੂੰ ਕੋਈ ਮਰਜ਼ੀ ਕਰਕੇ 40,000 ਦਾ ਟਰੈਕਟਰ ਦੇਵਾਂਗੇ ਟਰੈਕਟਰ 540।
5,40,000 ਦਾ, 26,000 ਰੁਪਇਆ ਘਟਾ ਕੇ 26,000 ਦੋਸਤੋ ਇਹ ਚੋਂ ਕੱਟ ਜੂਗਾ।
ਹਾਂ ਬਸ। ਹਾਂ,
ਠੀਕ ਹੈ। ਤੇ ਬਾਕੀ ਟਾਇਰ ਟੂਰ ਤੁਸੀਂ ਦੇਖ ਲਓ, ਪਿਛਲੇ ਜਮਾ ਨਵੇਂ ਆ ਗਏ।
ਇਹ ਜਮਾ ਨਵੇਂ ਆ।
ਹਾਂ, ਤੇ ਅੱਗੇ ਉਸ ਤੋਂ ਅੱਗੇ ਉਹ ਸਵਰਾਜ ਤੇ ਚੱਲ ਪਹਿਲਾਂ, ਇਹ ਦੇਖ ਲੈਂਦੇ ਅੰਕਲ ਹੋਰਾਂ ਨੂੰ, ਕੋਈ ਗੱਲ ਨਹੀਂ।
ਹਾਂ, ਵੇਖ ਲੈਣੇ, ਕੋਈ ਚੱਕਰ ਨਹੀਂ, ਇਹ ਵੀ ਬਣਾ ਦੇ, ਬਣਾਉਣੀ ਰਹੀ ਬਣਾ ਲਾ, ਕੋਈ ਚੱਕਰ ਨਹੀਂ।
ਆ ਜਾ ਫਿਰ ਇਹਦੇ ਵੀ ਚੱਲ, ਇਹਦਾ ਵੀ ਦੇ ਦੇ।
ਹਾਂ, ਇਹ ਮੰਨ ਲਾ 19 ਮਾਡਲ ਆ।
ਅੱਛਾ
ਠੀਕ ਆ, ਇਹ ਫਾਜ਼ਿਲਕਾ ਨੰਬਰ ਆ, ਇਹ ਵੀ ਅਬੋਹਰ ਦੇ ਕੋਲ ਦਾ ਨਵਾਂ ਨਿਕਲਿਆ।
ਅੱਛਾ, ਠੀਕ ਹੈ।
ਹਾਂ, ਤੇ ਨਾਲ ਦੇ ਟਾਇਰ ਆ, ਕਿੰਨਾ ਚੱਲਿਆ, ਰੀਨਲ ਟਰੈਕਟਰ ਚੱਲਿਆ, ਕੋਈ ਖੁੱਲਿਆ ਹੋਵੇ ਤਾਂ ਆਪਾਂ ਬੈਠੇ ਨਾ, ਨਟ ਵੀ ਖੁੱਲਿਆ ਹੋਵੇ ਉਹਦੀ ਵੀ ਗਾਰੰਟੀ ਹੋਊ ਮੇਰੀ।
ਅੱਛਾ, ਚਾਬੀ ਚੂਬੀ ਤੋਂ ਬਚਿਆ ਹੋਇਆ ਹਜੇ।
ਜੇ ਆਨੇ ਰਾ ਕਲੱਚ ਜੋੜ ਵੀ ਖੁੱਲਿਆ ਹੋਇਆ, ਮੈਂ ਪੈਸੇ ਨਹੀਂ ਲੈਂਦਾ, ਟਰੈਕਟਰ ਫਰੀ ਦੇ ਦੂੰਗਾ ਜੀ।
ਠੀਕ ਹੈ, ਟਰੈਕਟਰ ਫਰੀ ਦੇ ਦੂੰਗਾ, ਕੋਈ ਸਾਬਤ ਕਰਕੇ ਦਿਖਾ ਦੇ ਇਹ ਗੱਲ ਹੈ ਨਾ।
ਆਹ ਟਰੈਕਟਰ। ਹਾਂ, ਇਹ ਟਰੈਕਟਰ। ਹਾਂ,
ਠੀਕ ਹੈ। ਤੇ ਬਾਕੀ ਦੋਸਤੋ ਫਾਈਬਰ ਫੂਬਰ ਹੁੱਡ ਲੱਗਿਆ ਹੋਇਆ ਵਧੀਆ।
ਫਾਈਬਰ ਹੁੱਡ ਲੱਗਿਆ ਸਾਰਾ ਕੁਝ।
ਤੇ 19 ਮਾਡਲ ਹੈ ਇਹ, 19।
19 ਦੇ 10ਵੇਂ ਮਹੀਨੇ ਦਾ।
ਅੱਛਾ, 19 ਦੇ 10ਵੇਂ ਮਹੀਨੇ ਦਾ ਇਹ ਆ ਗਿਆ ਹਨਾ।
ਹਾਂ, ਇਹ ਚੱਲਿਆ ਮੈਨੂੰ ਲੱਗਦੀ 1300 ਕੁਛ ਘੰਟੇ ਚੱਲਿਆ।
ਬਾਕੀ 1300 ਕੁਛ ਘੰਟੇ।
ਹਾਂ।
ਉਹ 639 ਘੰਟਾ ਚੱਲਿਆ ਸੀ 855 ਹਨਾ, ਤੇ 1300 ਕੁਛ ਚੱਲਿਆ ਹਨਾ।
ਹਾਂ, ਇਹ 1300 ਕੁਛ ਘੰਟੇ ਚੱਲਿਆ।
ਤੇ ਫਿਰ ਇੱਥੇ ਆ ਕੇ ਹੁਣ ਆਪਾਂ ਕੀ ਕਰਾਂਗੇ ਰਾਮ ਇਹਦਾ?
ਇਹ ਇੱਕੋ ਹੀ ਰੇਟ ਆ ਬਾਈ ਇਹਦਾ, ਵੱਧ ਘੱਟ ਆਪਾਂ ਬਾਹਲਾ ਨਹੀਂ ਕਹਿੰਦੇ। ਇਹ 30,000 ਦਾ ਦਵਾਂਗੇ ਆਪਾਂ, 530 ਦਾ।
530 ਦਾ।
ਹਾਂ,
530 ਦਾ ਇਹ ਮਿਲ ਜੂਗਾ। ਨੰਬਰ ਇਹ ਕਿੱਥੋਂ ਦਾ ਹੈ?
ਇਹਦਾ ਫਾਜ਼ਿਲਕਾ ਦਾ, ਇਹ ਵੀ ਅਬੋਹਰ ਕੋਲ ਦਾ ਨਵਾਂ ਨਿਕਲਿਆ।
ਫਾਜ਼ਿਲਕਾ, ਅਬੋਹਰ ਕੋਲ ਦਾ ਨਵਾਂ। ਆਪਾਂ ਆ ਗਏ ਸਾਰੇ ਫਸਟ ਓਨਰ ਹੀ ਹਨਾ।
ਹਾਂ, ਫਸਟ
ਤੇ ਉਸ ਤੋਂ ਬਾਅਦ ਸਵਰਾਜ ਅੱਗੇ ਇੱਕ ਹੋਰ ਆ ਗਿਆ।
ਸਵਰਾਜ ਆ ਗਿਆ 19 ਮਾਡਲ ਆ, ਇਹ ਵੀ ਅਬੋਹਰ ਦਾ ਨੰਬਰ ਆ, ਠੀਕ ਆ।
ਅੱਛਾ,
ਤੇ ਨਾਲ ਦੇ ਟਾਇਰ ਆ, ਸਾਰੀ ਕੰਡੀਸ਼ਨ ਓਕੇ ਆ।
ਅੱਛਾ, ਓਕੇ ਹੈ।
ਹਾਂ, ਬੰਦਾ ਵਾਹ ਲੈ, ਤਸੱਲੀ ਕਰ ਲੈ ਕਿੱਥੋਂ ਮਰਜ਼ੀ ਚੱਲੇ। ਇਹ ਵੀ ਬਣਾਈ ਵੀ 1000 ਕੁ ਘੰਟੇ ਦੇ ਆਸੇ ਪਾਸੇ ਚੱਲਿਆ ਹੋਊਗਾ।
ਇਹ ਵੀ 1000 ਘੰਟੇ ਦੇ ਆਸੇ-ਪਾਸੇ ਚੱਲਿਆ ਹੋਊਗਾ।
ਇਹਦਾ
ਮਾਡਲ ਕਿੰਨਾ ਦੱਸਿਆ ਸੀ ਇਹ?
ਬਾਈ 1000 ਘੰਟਾ ਹੋਣ ਵਾਲਾ ਹੀ ਆ, 1000 ਤੋਂ ਘੱਟ ਆ ਹਜੇ ਥੋੜਾ ਜਿਹਾ, 1-2 ਘੰਟੇ ਘੱਟ ਆ।
19 ਹੋਣ ਵਾਲੀ ਹੈ, ਥੋੜਾ ਜਿਹਾ ਘੱਟ ਹੈ। ਮਾਡਲ ਕਿੰਨਾ ਦੱਸਿਆ ਸੀ?
ਇਹ 19।
19 ਮਾਡਲ ਦੱਸਿਆ ਸੀਗਾ।
ਹਾਂ,
ਤੇ ਆਪਣਾ ਇੱਧਰ ਲਿਆਈ ਤਲਵੰਡੀ ਵਾਲਾ, ਤੇਰਾ ਨਾਮ ਹੈ ਭੁੱਲ ਗਿਆ ਕੀ ਹੈ ਯਾਰ। ਆਹ ਚੀਜ਼ਾਂ ਦਿਖਾਈ ਤੂੰ, ਸਾਰੀਆਂ ਚੀਜ਼ਾਂ ਤੇ ਮਰਵਾ ਦੇ ਨਿਗਾਹ ਪੂਰੀ ਹਨਾ। ਜੱਜ ਕੇ ਚੰਗੇ ਘਰੋਂ ਟਰੈਕਟਰ ਪੂਰਾ ਸਮੇਂ ਹੋਇਆ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਨਾ।
ਫਸਟ ਪਾਲਟੀਆਂ ਦਾ ਟਰੈਕਟਰ ਆ ਯਾਰ, ਇਹ ਸੁੱਕੇ ਏਰੀਏ ਦੇ ਟਰੈਕਟਰ।
ਤੇ ਟਾਇਰ ਚਾਰੇ ਨਾਲ ਦੇ ਆ ਗਏ ਹਨਾ। ਤੇ
ਇਹ ਝੋਨੇ ਝਾਨੇ ਵਾਲੇ ਏਰੀਏ ਚ ਨਹੀਂ ਚੱਲੇ, ਨਰਮੇ ਵਾਲਾ ਏਰੀਆ।
ਨਰਮਾ ਵਾਲਾ ਆ ਗਿਆ ਨਾ, ਬੋਰ ਏਰੀਆ ਜ਼ਿਆਦਾ ਨਰਮਾ ਹੀ ਲੱਗਦਾ ਹੈ,
ਹਾਂ, ਸਾਰੇ ਖੁਸ਼ਕ ਮੰਨ ਲਾ ਤਾਂ ਹੀ ਵਿੱਚੋਂ ਮਰਗਾਰ ਮੂਰ ਸੀਸੇ ਵਰਗੇ ਪਏ ਯਾਰ, ਭਲਾ ਤੂੰ ਵੇਖ ਲਾ, ਕੋਈ ਜੰਗਾਲ ਨਹੀਂ।
ਸ਼ੀਸ਼ੇ ਵਰਗੇ। ਹਾਂ,
ਉਹਨੇ ਹੀ ਆਹ ਟਰੈਕਟਰ ਨਾ ਸਵਰਾਜ ਦੇ ਇੱਥੋਂ ਗੋਲੇ ਉੱਠ ਖੜਦੇ ਆ, ਆਹ ਥਾਵਾਂ ਤੋਂ ਵੀ, ਆਹ ਥਾਵਾਂ ਤੋਂ ਗੋਲੇ ਕਿਵੇਂ ਉੱਠ ਖੜਦੇ ਆ ਮੁੱਢ, ਇਹਦੇ ਕੋਈ ਵਾਸਤਾ ਨਹੀਂ ਕਿਸੇ ਟਰੈਕਟਰ ਦੇ ਵੀ।
ਅੱਛਾ ਅੱਛਾ ਅੱਛਾ, ਠੀਕ।
ਹਾਂ
ਬਾਕੀ ਗੇਅਰ ਇੰਜਨ ਦੇ ਨੇ ਦੱਸ ਹੀ ਦਿੱਤਾ ਆਪਾਂ ਨੂੰ ਵੀ ਆਹ ਹਫਤਾ ਬਈ ਆਪਦੀ ਤਸੱਲੀ ਕਰ ਲਿਓ ਹਨਾ।
ਹਾਂ, ਗੇਅਰ ਇੰਜਨ ਦੀ ਕਿੱਥੇ ਮਰਜ਼ੀ ਬੰਦਾ ਤਸੱਲੀ ਕਰ ਲੇ, ਵਾਹ ਲੈ, ਕੁਛ ਕਰ ਲੇ, ਕੋਈ ਚੱਕਰ ਨਹੀਂ ਆਪਾਂ ਨੂੰ।
ਤੇ ਇਹਦੀ ਡਿਮਾਂਡ ਕਿੰਨੀ ਸੀਗੀ ਰਾਮ?
ਇਹ ਡਿਮਾਂਡ ਇਹਦਾ ਬਈ ਇਹ ਆਪਾਂ ਦੇਣਾ 80,000 ਦਾ, 5 ਲੱਖ।
ਅੱਛਾ, 598 ਡਿਮਾਂਡ ਆ ਗਈ, 580 ਦਾ ਇਹ ਹੋ ਜਾਊਗਾ ਨਾ।
ਹਾਂ, 80 ਦਾ ਦੇਣਾ ਇਹ। ਹਾਂ ਹਾਂ, ਫਾਰਮ 65।
ਤੇ ਉਸ ਤੋਂ ਬਾਅਦ 65 ਆ ਗਿਆ EPI, ਇਹਦੀ ਦੇ ਸਟੋਰੀ ਕੀ ਹੈ?
ਇਹ ਟਰੈਕਟਰ ਠੀਕ ਆ, ਨੰਬਰ ਪੰਜਾਬ ਹੀ ਆ, ਠੀਕ ਆ, ਬਠਿੰਡੇ ਚ ਨਾਮ PB 13 ਦਾ ਨੰਬਰ ਦਾ ਇਹ।
ਹਾਂ, ਅੱਛਾ
ਆਧਾਰ ਕਾਰਡ ਪ੍ਰੂਫ ਇਹਦੇ ਮਿਲ ਜਾਣਗੇ, ਕਾਪੀ ਚੱਪ ਵਾਲੀ, ਰਿਕਾਰਡ ਖੁੱਲਦਾ।
ਅੱਛਾ, 9 ਮਾਡਲ ਆ ਗਿਆ, 337 ਡਿਮਾਂਡ ਹੈ।
ਹਾਂ, 9
ਤੇ ਟਾਇਰ ਕਿੰਨੇ ਕੁ ਪੈਸੇ ਆ ਰਾਮ? 16 ਦੇ ਟਾਇਰਾਂ 'ਚ ਹੈ ਨਾ,
16 ਟਾਇਰ ਯਾਰ ਮਗਰਲੇ ਤਾਂ ਹੁਣ ਤੂੰ 80 85 ਪੈਸੇ ਵੀ ਆ, ਮਗਰਲੇ ਮੂਹਰਲੇ 70 ਪੈਸੇ ਆ।
ਮੂਹਰਲੇ 70 ਪੈਸੇ ਆ ਗਏ ਹਨਾ।
ਹਾਂ,
ਤੇ ਇਹ ਫਿਰ ਕੀ ਹਿਸਾਬ ਕਿਤਾਬ ਹੋਈ 337 ਤੋਂ?
ਇਹ 3.10 ਦਾ ਬਾਈ।
310 ਦਾ, 27,000 ਰੁਪਏ ਚੋਂ ਘਟੂਗਾ।
ਹਾਂ, ਨਹੀਂ ਆਪਣੇ ਹੋਰ ਹੈਗੇ ਇੱਧਰ ਦੋ।
ਤੇ ਆਹ ਆਪਣੇ ਦੋ ਉੱਥੇ ਖੜੇ ਆ, ਐਂ ਜੇ ਕਿਵੇਂ ਕਰਤੇ ਇੱਕ ਹੀ?
ਉਹ ਯਾਰ ਅੱਜ ਇੱਥੇ ਥਾਂ ਹੀ ਨਹੀਂ ਸੀਗਾ ਲਾਉਣ ਨੂੰ, ਫਿਰ ਉਧਰ ਨੂੰ ਕਰਤੇ।
ਅੱਛਾ, ਇਹ ਆ ਗਿਆ ਅਰਜਨ ਹੈ ਤੇ 3630 ਅਰਜਨ 605 ਆ ਗਿਆ।
36 30 605,
ਲੈ ਫਿਰ ਇਹ ਤੋਂ ਹੋ ਜਾ ਸ਼ੁਰੂ, 605 ਤੋਂ ਹੀ ਹੋ ਜਾ।
605 ਤੂੰ ਕਰ ਲਾ।
ਹਾਂ, ਇਹਦੀ ਦੇ ਡਿਟੇਲ ਫਿਰ।
ਇਹ ਵੀ ਮੁਕਤਸਰ ਦਾ ਨੰਬਰ ਆ, ਕੈਸ਼ ਦਾ ਟਰੈਕਟਰ, ਇਹਦਾ ਵੀ ਰਿਕਾਰਡ ਖੁੱਲਦਾ।
ਅੱਛਾ ਅੱਛਾ,
ਹਾਂ, ਕਾਪੀ ਬਣਾਈ ਵਰਕਾਂ ਲਈ ਹੈ ਪਹਿਲੇ ਨਾ ਇਹ ਵੀ।
ਪਹਿਲੇ ਨਾ 8 ਮਾਡਲ ਹੈ ਦੋਸਤੋ ਤੇ 3,10,000 ਰੁਪਏ ਡਿਮਾਂਡ ਹੈ ਹਨਾ।
ਹਾਂ ਹਾਂ,
ਤੇ ਟਾਇਰ ਰਾਮ ਫਿਰ ਇਹਦੇ ਕੀ ਹਿਸਾਬ ਕਿਤਾਬ ਹੈ ਟਾਇਰਾਂ ਦਾ ਬਾਈ?
ਟਾਇਰ ਇਹਦੇ ਆਪਾਂ ਤਾਂ ਯਾਰ 55 ਕੁ ਪੈਸੇ ਟਾਇਰ ਮੰਨਦੇ ਆ। ਹਾਂ, ਮੂਹਰਲੇ ਮੰਨ ਲਾ 70 ਕੁ ਪੈਸੇ ਮੰਨ ਲਾ, ਮਗਰਲੇ 55 ਕੁ ਪੈਸੇ।
55 ਕੁ ਪੈਸੇ। ਬਾਕੀ ਰੰਗ ਪੇਂਟ ਦਾ ਰੀਜਨਲ ਹੀ ਪਿਆ ਸਾਰਾ ਹਨਾ।
ਹਾਂ ਹੈ, ਸਾਰਾ ਰੀਨਲ ਦਾ ਟਰੈਕਟਰ।
ਹਾਂ, ਇੱਥੇ ਲਿਆਈ ਆਹ ਚੀਜ਼ਾਂ ਤੋਂ ਰੰਗ ਜਿਵੇਂ ਹਨਾ, ਇੱਥੋਂ ਰੰਗ ਆ ਜਿਵੇਂ ਗਿਆ ਹੋਇਆ ਉਹ ਗਿਆ ਹੋਇਆ ਹੀ ਹੈ ਹਨਾ।
ਹਾਂ, ਹਾਂ,
ਤੇ ਗੇਅਰ ਇੰਜਨ ਦਾ ਤੂੰ ਦੱਸ ਹੀ ਦਿੱਤਾ
ਗੇਅਰ ਇੰਜਣ ਦਾ ਕੋਈ ਚੱਕਰ ਨਹੀਂ ਯਾਰ, ਵਾਹ ਲਏ ਆਪਾਂ ਨੂੰ।
ਆ, ਬਾਹਲੇ ਹੱਥ ਆਪਦੀ ਤਸੱਲੀ ਕਰ ਲੈ।
ਤਸੱਲੀ ਕਰ ਲੈ, ਕੋਈ ਟੈਨਸ਼ਨ ਨਹੀਂ ਆਪਾਂ ਨੂੰ ਉਹ ਗੱਲ ਦੀ, ਬੰਦਾ ਵਾਹ ਕੇ ਤਸੱਲੀ ਕਰਕੇ ਲੈ ਜੇ।
ਤੇ ਫਿਰ ਕਿੱਥੋਂ ਦਾ ਹੋ ਜੂ? 310 ਤੋਂ ਕਿੰਨਾ ਕੁ ਡਿਸਕਾਊਂਟ ਹੈ?
ਇਹ 90 ਦਾ, 290 ਨੈਟ।
290 ਦਾ। 290 ਦਾ ਇਹ ਆ ਜਾਊਗਾ।
ਹਾਂ
ਤੇ ਉਸ ਤੋਂ ਅੱਗੇ 36 30 ਫੋਰਡ ਆ ਗਿਆ ਹੈ।
ਹਾਂ, 36 ਦੀ ਆ ਗਿਆ ਆਪਣੇ ਕੋਲੇ। ਇਹ 4 ਮਾਡਲ ਆ, ਇਹ ਵੀ ਕਾਪੀ ਚੱਪ ਵਾਲੀ ਆ, ਇਹਦਾ ਵੀ ਰਿਕਾਰਡ ਖੁੱਲਦਾ।
ਅੱਛਾ ਅੱਛਾ
ਇਹ ਵੀ ਆਪਣੇ ਗੁਆਂਢ ਹੀ ਨਾ ਪੈ ਨੇੜੇ ਦੀ ਬਠਿੰਡੇ।
ਅੱਛਾ, ਸਾਰੇ ਗਵਾਂਢ ਹੀ ਲਈ ਫਿਰਦਾ ਹੈ PV 13।
ਹਾਂ, TV 13 ਇਹ ਵੀ ਬਠਿੰਡੇ ਜ਼ਿਲ੍ਹੇ 'ਚ ਹੀ ਪੈਂਦਾ ਨਾ ਹੋਇਆ ਇਹ ਵੀ ਬੰਦਿਆਂ ਤੋਂ।
ਅੱਛਾ, ਤੇ ਟਾਇਰ ਇਹਦੇ
ਹਾਂ, ਇਹਦੇ 55 ਕੁ ਪੈਸੇ ਟਾਇਰ ਮੰਨਦੇ ਜੀ ਆਪਾਂ।
55 ਕੁ ਪੈਸੇ ਟਾਇਰ ਆ ਗਏ।
ਹਾਂ, ਤੇ ਪਰ ਟਰੈਕਟਰ ਖੁੱਲੇ ਦੀ ਇਹਦੀ ਗਾਰੰਟੀ ਹੈ, ਇੰਜਨ ਗੇਅਰ ਦਾ ਜਮਾ ਓਕੇ ਆ ਟਰੈਕਟਰ, ਕਿਤੋਂ ਵੀ ਭੋਰਾ ਨਹੀਂ ਖੁੱਲਿਆ
ਅੱਛਾ, ਵੀ ਆਏ ਆ ਜਿਵੇਂ ਚਾਰ ਮਾਡਲ ਹੈ, ਕੋਈ ਘਬਰਾਉਣ ਵਾਲੀ ਗੱਲ ਨਹੀਂ ਇਸ ਚੀਜ਼ ਦੀ ਹਨਾ।
ਯਾਰ। ਆਪਾਂ ਰੱਬ ਤੋਂ ਡਰ ਕੇ ਕਹਿੰਦੇ ਟਰੈਕਟਰ ਪਰ 10 11 ਮਾਡਲ ਲੱਗਾ ਪਿਆ, ਰਿੰਬਾ ਰੁੰਬਾਂ ਦਾ ਮਰਗਾਟਾਂ ਦਾ ਕੋਈ ਵੀ ਵੇਲਾ ਨੂੰ ਸੀਸੇ ਵਰਗਾ ਟਰੈਕਟਰ ਪਿਆ ਕਿਸੇ ਪਾਸਿਓਂ।
ਨਹੀਂ ਪਿਆ ਇਹ ਕੋਈ ਸ਼ੱਕ ਨਹੀਂ ਹੈ। ਹਾਂ ਹਨਾ, ਟਰੈਕਟਰ ਦੀ ਕੰਡੀਸ਼ਨ ਹੈ ਜਿਹੜੀ ਵਧੀਆ ਪਈ ਹੈ।
ਹਾਂ, ਨਹੀਂ ਆਹ ਚੀਜ਼ਾਂ ਚੂਜ਼ਾਂ ਦੇ ਰੰਗ ਹੁੰਦਾ ਨਹੀਂਗਾ ਬਾਈ, ਆਹ ਚੀਜ਼ਾਂ ਦੇ ਕਿਵੇਂ ਆਹ ਪਿਆ ਹੁਣ ਆਹ ਰੰਗ ਆ ਕਿਤੇ ਵੀ ਨਹੀਂ ਤੇ ਪਰ ਉਹ ਟਰੈਕਟਰ 10 11 ਮਾਡਲ ਜਿੰਨਾ ਸਾਫ ਹੈ।
ਹਾਂ ਹਨਾ, ਚਾਰ ਮਾਡਲ ਹੈ, ਬਹੁਤ ਟਾਈਮ ਹੋ ਗਿਆ ਹਨਾ, 21 ਸਾਲ ਹੋ ਗਿਆ ਇਹਨੂੰ।
ਹਾਂ,
ਤੇ ਕੀ ਡਿਮਾਂਡ ਹੈ ਰਾਮੇ ਦੀ?
ਇਹ ਯਾਰ ਆਪਾਂ ਦੇਣਾ 2,65,000 ਦਾ, ਡਿਮਾਂਡ ਇਹਦੀ ਹੈਗੀ 85,000।
ਡਿਮਾਂਡ ਕਿੰਨੀ ਸੀ? 20,000 ਰੁਪਏ ਘਟਾ ਕੇ।
ਹਾਂ, ਟਰੈਕਟਰ ਆ ਵੀ ਰੀਨਲ ਆ ਸਾਰਾ, 2000 ਮਾਡਲ ਆ, ਰੰਗ ਰੱਪੇ ਤੋਂ ਇਹ ਵੀ ਬਚਿਆ।
ਹਾਂ, ਕਰ ਸ਼ੁਰੂ ਫਿਰ, ਮਾਡਲ ਦੱਸ ਦੇ। ਅੱਛਾ ਅੱਛਾ, ਇਹ ਰੰਗ ਚੰਗੇ ਆਏ ਨੇ ਯਾਰ ਹਨਾ।
ਹਾਂ,
ਤੇ ਟਾਇਰ ਟੂਰ ਫਿਰ ਇਹਦੇ ਕੀ, ਟਾਇਰ ਵੀ ਚੰਗੀ ਕੰਡੀਸ਼ਨ ਦੇ ਪਏ ਆ ਯਾਰ ਹਨਾ, 90 ਪੈਸੇ ਟਾਇਰ ਹੈਗੇ ਆ ਹਨਾ।
ਟਾਇਰ ਵੀ ਇਹਦੇ ਬਾਈ ਉਹ 90 ਪੈਸੇ ਟਾਇਰ ਆ। ਹਾਂ, ਤੇ ਪਰ ਉਹ ਆਹ ਚੀਜ਼ਾਂ ਚੂਜ਼ਾਂ ਦਾ ਟਰੈਕਟਰ ਸਿਉਣੇ ਵਰਗਾ ਪਿਆ ਯਾਰ।
ਤੇ
ਆ ਸਾਰਾ ਵੇਖ ਲਾ ਤੂੰ, ਆ ਸ਼ੋਸ਼ਾ ਦਾ ਸਾਰਾ ਰੀਨਲ ਟਰੈਕਟਰ ਇਹ।
ਪੂਰੇ ਵਧੀਆ ਕੰਡੀਸ਼ਨ ਦਾ ਹੈ ਹਨਾ।
ਆ ਰਿੰਬਾ ਰੁੰਬਾ ਦਾ ਵਿਖਾ ਦੇ।
ਰਿੰਬ ਲਿਆ ਇੱਕ ਦੇਖ ਦਿਖਾਈ ਜਸਪ੍ਰੀਤ, ਚਾਰੇ ਰਿੰਬ ਦਿਖਾ ਦੇ। ਬਾਕੀ ਰੰਗ ਪੇਂਟ ਤੋਂ ਬਚਿਆ ਰਾਮ ਹਨਾ ਇਹ ਵੀ।
ਹਾਂ ਬਾਈ, ਇਹਦੇ ਮਰਗਾਟਾਂ ਦੇ ਰੰਗ ਵੱਜ ਜਾਂਦਾ, ਇਹਦੇ ਵੀ ਉਹਦੇ ਵੀ ਨਹੀਂ ਵੱਜਿਆ, ਇੱਧਰ ਮਗਰ ਦੀ ਆ ਜਾਂ ਪਿੱਛੋਂ ਦੀ। ਆਹ ਚੀਜ਼ਾਂ ਚੂਜ਼ਾਂ ਦੇ ਵੱਜਿਆ ਕਿਤੇ ਨਹੀਂ ਇਹਦੇ।
ਹਾਂ,
ਨਹੀਂ ਆਹ ਚੀਜ਼ਾਂ ਹੋ ਜਾਂਦੀਆਂ ਨਾ, ਆਹ ਵੀ ਬਚੀਆਂ ਇਹਦੀਆਂ, ਸਾਰਾ ਬਚਿਆ।
ਬਚਿਆ ਹੋਇਆ ਹਨਾ, ਰੰਗ ਪੇਂਟ ਜਿੰਨਾ ਵੀ ਹੈਗਾ ਨਾਲ ਦਾ ਦੋਸਤੋ।
ਹਾਂ,
ਤੇ ਡਿਮਾਂਡ ਇਹਦੀ ਹੈਗੀ ਹੈ ਆਪਣਾ 295।
ਉਹ ਟਰੈਕਟਰ ਖੁੱਲਿਆ ਖੱਲਿਆ ਵੀ ਹੈ ਨਹੀਂ, ਇਹ ਵੀ ਨਹੀਂ ਖੁੱਲਿਆ।
ਇੱਧਰ ਲਿਆਈ ਜਸਪ੍ਰੀਤ।
ਹਾਂ, ਵਾਟਰ ਬੂਟਰ ਵਾਦੀ ਵੀ ਨਾਲ ਦੀ ਕੋਈ ਟਰੈਕਟਰ ਪਰ ਖੁੱਲਿਆ ਹੈ ਨਹੀਂ ਇਹ ਵੀ ਕਿਤੋਂ।
ਬਾਕੀ ਟਰੈਕਟਰ ਸੁੱਕਾ ਪਿਆ ਸਾਰਾ ਯਾਰ ਹਨਾ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਦੋਸਤੋ, ਸੁੱਕਾ ਪਿਆ ਹੈ।
ਹਾਂ, ਸਾਰਾ ਸੁੱਕਾ।
ਤੇ 2,95,000 ਰੁਪਇਆ ਡਿਮਾਂਡ ਹੈ, 2000 ਮਾਡਲ ਹੈ। ਤੇ ਰਾਮ ਫਿਰ ਕਿੱਥੋਂ ਤੱਕ ਕਰੇਗਾ ਬਾਈ?
ਇਹ 75,000 ਦਾ।
20,000 ਰੁਪਇਆ ਘਟਾ। ਹੁਣ ਤਾਂ ਹੋ ਗਏ ਸਾਰੇ।
ਹਾਂ, ਦੋ ਵੀ ਹੋ ਗਈ।
ਤੇ ਫੋਨ ਨੰਬਰ ਆਪਣਾ?
ਫੋਨ ਨੰਬਰ 98766 50959।
ਠੀਕ ਹੈ, ਇਹੀ ਹੈ ਬਸ, ਇੱਕ ਹੀ ਬਹੁਤ ਹੈ।
ਹਾਂ, ਇਹੀ ਇੱਕ ਹੀ ਬਹੁਤ ਆ।
ਲਓ ਵੀ ਦੋਸਤੋ, ਨੰਬਰ ਭਰਾ ਦਾ ਵੀਡੀਓ ਚੱਲੀ ਜਾਂਦਾ, ਆਪਾਂ ਲਾ ਦੇਣੇ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ।
ਹਾਂ, ਠੀਕ।
ਤੇ ਰਾਮ ਧੰਨਵਾਦ।